ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਦਾ ਨਾਮ ਗਿਆਨੀ ਗੁਰਪ੍ਰੀਤ ਸਿੰਘ ਵੈਦ ਹੈ।
ਜੀ ਸਰ, ਅੱਜ ਕਾਲੀਆਂ ਝੰਡੀਆਂ ਲੈ ਕੇ ਤੁਸੀਂ ਅੱਜ ਜਥੇਦਾਰ ਦੇ ਘਰ ਆਏ।
ਹਾਂਜੀ, ਅਸੀਂ ਰੋਸ ਜਿਹੜਾ ਸੰਗਤ ਦਾ ਸੀ ਉਹਨੂੰ ਜ਼ਾਹਰ ਕਰਨ ਆਏ ਆ, ਰੋਸ ਪਹੁੰਚਾਉਣ ਆਏ ਆ। ਉਹ ਆਪ ਤਾਂ ਮਿਲੇ ਨਹੀਂ ਤੇ ਉਹਨਾਂ ਦੇ ਮੇਰੇ ਖਿਆਲ ਧਰਮ ਪਤਨੀ ਸੀ ਅੱਗੇ, ਤੇ ਉਹਨਾਂ ਨੇ ਸਾਡਾ ਸੁਨੇਹਾ ਲੈ ਲਿਆ। ਉਹ ਕਹਿੰਦੇ ਵੀ ਅਸੀਂ ਜ਼ਰੂਰ ਸੁਨੇਹਾ ਪਹੁੰਚਾ ਦਾਂਗੇ ਮੈਂਬਰ ਸਾਹਿਬ ਤੱਕ। ਤੇ ਇਸ ਗੱਲ ਦਾ ਸਾਨੂੰ ਬੜਾ ਦੁੱਖ ਹੋਇਆ ਵੀ ਉਹਨਾਂ ਨੇ, ਸਾਰੇ ਐਸਜੀਪੀਸੀ ਦੇ ਮੁਲਾਜ਼ਮ ਨੇ ਅੰਦਰ, ਇਹ ਗੱਲ ਕੋਰੀ ਝੂਠ ਬੋਲੀ ਵੀ ਅੰਦਰ ਸੰਗਤ ਆਈ ਹੈ ਮਿਲਣ ਲਈ। ਸਾਰੇ ਮੁਲਾਜ਼ਮ ਸੱਦੇ ਗਏ ਨੇ ਸੰਗਤ ਦੇ ਆਉਣ ਕਰਕੇ।
ਅੱਛਾ, ਕਿੰਨਾ ਦੇ ਰੋਸ ਤੇ ਤੁਸੀਂ ਆਏ ਹੋ ਅੱਜ?
ਇਹ ਸਾਰਾ ਸੰਗਤ ਦਾ, ਇਲਾਕੇ ਦੀ ਸੰਗਤ ਦਾ ਰੋਸ ਹੈ। ਸਾਡੇ ਤਪ ਸਥਾਨ ਗੁਰਦੁਆਰਾ ਬਾਬਾ ਰਾਮਥਮਨ ਸਾਹਿਬ ਦੀ ਨਜ਼ਦੀਕੀ ਜਿੰਨੇ ਪਿੰਡ ਨੇ, ਉਹ ਸਾਰੀ ਉਹਨਾਂ ਨਗਰਾਂ ਦੀ ਸੰਗਤ ਆਈ ਹੈ ਜੀ।
ਤੇ ਕੀ ਕਿਹਾ ਗਿਆ?
ਉਹਨਾਂ ਵੱਲੋਂ ਇਹ ਕਿਹਾ ਗਿਆ ਵੀ ਅਸੀਂ ਤੁਹਾਡਾ ਸੁਨੇਹਾ ਪਹੁੰਚਾ ਦਾਂਗੇ ਜੀ। ਮੈਂਬਰ ਸਾਹਿਬ ਆਪ ਹੈ ਨਹੀਂ ਗੇ, ਤੁਹਾਡੀ ਵੇਟ ਕਰਕੇ ਗਏ ਨੇ, ਤੁਹਾਡੇ ਵੱਲੋਂ ਸਮਾਂ ਦਿੱਤਾ ਗਿਆ ਸੀ, ਉਸ ਤੋਂ ਲੇਟ ਹੋ ਤੁਸੀਂ, ਪਰ ਅਸੀਂ ਕੋਈ ਸਮਾਂ ਨਹੀਂ ਪਹਿਲਾਂ ਇਹਨਾਂ ਨੂੰ ਦਿੱਤਾ, ਤਾਂ ਉਹ ਆਪ ਚਲੇ ਗਏ ਨੇ। ਪਰ ਜਿਹੜਾ ਸੰਗਤ ਵਾਲੀ ਗੱਲ ਕਹੀ ਗਈ ਵੀ ਘਰ ਸੰਗਤ ਮਿਲਣ ਆਈ ਹੋਈ ਹੈ, ਉਹ ਮੈਂ ਫਿਰ ਦੁਬਾਰਾ ਕਹਿੰਦਾ ਵੀ ਉਹ ਕੋਰਾ ਝੂਠ ਬੋਲਿਆ ਗਿਆ। ਉਹ ਸਾਰੇ ਐਸਜੀਪੀਸੀ ਦੇ ਮੈਂਬਰ ਨੇ, ਉਹ ਕੋਈ ਪ੍ਰਚਾਰਕ ਹੈ, ਕੋਈ ਟਾਸਕ ਫੋਰਸ ਦੇ ਨੇ, ਤਾਂ ਸਾਰੇ ਮੁਲਾਜ਼ਮ ਨੇ ਤੇ ਸੰਗਤ ਦੇ ਆਉਣ ਕਰਕੇ ਇੱਥੇ ਰੋਕਣ ਲਈ ਆਪਦੇ ਵੱਲੋਂ ਉਹਨਾਂ ਨੇ ਮੰਗਵਾਏ ਸੀ। ਮੁੱਖ ਕਾਰਨ ਇਹ ਹੈ ਜੀ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਨੇ ਜਾਂ ਸ਼੍ਰੀ ਕੇਸਗੜ੍ਹ ਸਾਹਿਬ ਜੀ ਦੇ ਜਥੇਦਾਰ ਨੇ, ਤਖਤ ਸ਼੍ਰੀ ਦਮਦਮਾ ਸਾਹਿਬ ਜੀ ਦੇ ਜਥੇਦਾਰ ਨੇ, ਉਹਨਾਂ ਦੀ ਜਿਹੜੀ ਸੇਵਾ ਮੁਕਤੀ ਦੀ ਪ੍ਰਕਿਰਿਆ ਹੈ, ਉਹਦਾ ਕੋਈ ਵਿਧੀ ਵਿਧਾਨ ਨਹੀਂ। ਜਦੋਂ ਜੀ ਕਰਦਾ ਉਦੋਂ ਉਹਨਾਂ ਨੂੰ ਅੰਦਰ ਬੰਦ ਕਮਰੇ 'ਚ ਬਹਿ ਕੇ ਕਹਿ ਦਿੱਤਾ ਜਾਂਦਾ ਵੀ ਹੁਣ ਤੁਹਾਡੀ ਛੁੱਟੀ ਹੈ, ਤੁਸੀਂ ਘਰ ਨੂੰ ਜਾਓ। ਤਾਂ ਇਹ ਬੜਾ ਭਾਰੀ ਸੰਗਤ ਵਿੱਚ ਰੋਸ ਹੈ। ਇਹਦਾ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ, ਜਿਵੇਂ ਚੋਣ ਦੀ ਕੋਈ ਪ੍ਰਕਿਰਿਆ, ਇੱਦਾਂ ਸੇਵਾ ਮੁਕਤੀ ਦੀ ਪ੍ਰਕਿਰਿਆ ਹੋਣੀ ਚਾਹੀਦੀ ਹੈ। ਫਿਰ ਜਿਹੜਾ ਇਹ ਬਿਲਕੁਲ ਹੀ ਕਿਸੇ ਦੀ ਨਿੱਜਤਾ ਲਈ ਉਹਨਾਂ ਨੂੰ ਲਾਹਿਆ ਗਿਆ ਅਹੁਦਿਆਂ ਤੋਂ, ਇਹ ਰੋਸ ਨੂੰ ਲੈ ਕੇ ਅਸੀਂ ਆਏ ਹਾਂ ਜੀ। ਉਹ ਜੀ ਸਾਰਾ ਸਿਆਸਤ ਦੇ ਅਧੀਨ ਹੀ ਕੰਮ ਹੋਇਆ, ਨਹੀਂ ਤੇ ਹਾਂਜੀ, ਇਹਦੇ ਪਿੱਛੇ ਜੀ ਵੇਖੋ ਸਿਆਸੀ ਲੋਕ ਨੇ, ਜਿਸ ਤਰ੍ਹਾਂ ਅਕਾਲੀ ਦਲ ਹੈ, ਅਕਾਲੀ ਦਲ ਨੇ ਆਪਣੀ ਨਿੱਜੀ ਹਿੱਤਾਂ ਲਈ ਇਹ ਸਾਰਾ ਕੁਝ ਕਰਵਾਇਆ ਵੀ ਇੱਕ ਆਪਣੇ ਪ੍ਰਧਾਨ ਦੀ ਈਗੋ ਨੂੰ ਮੁੱਖ ਰੱਖ ਕੇ ਤੇ ਜਥੇਦਾਰ ਸਾਹਿਬਾਨਾਂ ਦੀਆਂ ਜਿਹੜੀਆਂ ਨੇ ਉਹ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ।
ਕੌਣ ਲੱਗਦਾ ਤੁਹਾਨੂੰ, ਕੌਣ ਇਹਦੇ ਪਿੱਛੇ ਹੈ ਕੌਣ ਹੈ?
ਠੀਕ ਹੈ ਜੀ, ਉਹਨਾਂ ਨੂੰ ਲੱਗਾ ਵੀ ਸ਼ਾਇਦ ਪਤਾ ਨਹੀਂ ਕਿਹੜੇ ਰੂਪ ਚ ਆਉਣਾ। ਅਸੀਂ ਬਿਲਕੁਲ ਸ਼ਾਂਤਮਈ ਆਏ ਹਾਂ, ਸ਼ਾਂਤਮਈ ਆਏ ਹਾਂ, ਬੜੇ ਪ੍ਰੇਮ ਦੇ ਨਾਲ ਭਰੱਪੀ ਚਾਰੇ ਦੇ ਤੌਰ ਤੇ ਆਏ ਹਾਂ। ਸਾਡਾ ਪਹਿਲਾਂ ਵੀ ਇਹਨਾਂ ਨਾਲ ਮੇਲ ਮਿਲਾਪ ਬਹੁਤ ਹੈ ਮੈਂਬਰ ਸਾਹਿਬ ਨਾਲ, ਤੇ ਸਾਨੂੰ ਦੁੱਖ ਵੀ ਬੜਾ ਮੇਲ ਮਿਲਾਪ ਹੋਣ ਕਰਕੇ ਵੀ ਇਹ ਇਹੋ ਜਿਹੇ ਜਿਹੜੇ ਮਾੜੇ ਫੈਸਲੇ ਹੋਏ ਉਹਨਾਂ ਦੇ ਵਿੱਚ ਇਹਨਾਂ ਨੇ ਹਿੱਸਾ ਲਿਆ। ਅਗਲਾ ਸੰਘਰਸ਼ ਜੇ ਇਸ ਤਰ੍ਹਾਂ ਵੀ ਜਥੇਬੰਦੀਆਂ ਜਾਂ ਸ਼੍ਰੀ ਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮੁਖੀ ਦਮਦਮੀ ਟਕਸਾਲ, ਉਹ ਜਿਸ ਤਰ੍ਹਾਂ ਪ੍ਰੋਗਰਾਮ ਉਲੀਕਣਗੇ, ਜਿੰਨਾ ਵੀ ਵੱਡਾ ਸੰਘਰਸ਼ ਕਰਨਾ ਪਿਆ ਜ਼ਰੂਰ ਕੀਤਾ ਜਾਊਗਾ, ਪਰ ਇਹ ਮਨਮਾਨੀਆਂ ਨਹੀਂ ਚੱਲਣ ਦਿੱਤੀਆਂ।
ਜੋ ਇਹ ਜਥੇਦਾਰਾਂ ਦੀ ਤਬਦੀਲੀ ਕੀਤੀ ਗਈ ਹੈ, ਵਿਧੀ ਵਿਧਾਨ ਨਾਲ ਨਹੀਂ ਹੈ, ਮਰਯਾਦਾ ਵਿੱਚ ਨਹੀਂ। ਚਾਹੀਦਾ ਤਾਂ ਸੀ ਕਿ ਕੌਮ ਦੇ ਸਾਰੇ ਤਖਤ ਜਥੇਦਾਰ ਜਾਂ ਜਥੇਬੰਦੀਆਂ ਸੱਦਿਆ ਜਾਂਦਾ ਤਾਂ ਫਿਰ ਉਹਨਾਂ ਤਬਦੀਲੀ ਕੀਤੀ ਜਾਂਦੀ। ਰਾਤ ਨੂੰ ਕਿਸੇ ਇੱਕ ਬੰਦੇ ਨੂੰ ਨਿਯੁਕਤ ਕਰ ਦੇਣਾ ਇਹ ਠੀਕ ਨਹੀਂ ਹੈ। ਸੰਗਤਾਂ ਦਾ ਰੋਸ ਹੈ ਤੇ ਚਾਹੀਦਾ ਹੈ ਕਿ ਉਹ ਆਪਣੇ ਇਸ ਗਲਤੀ ਨੂੰ ਚੇਤੇ ਕਰਨ ਤੇ ਤਖਤ ਦੇ ਯਾਦਾਂ ਨੂੰ ਫਿਰ ਉੱਥੇ ਬਹਾਲ ਕੀਤਾ ਜਾਵੇ।
ਜਿਸ ਤਰ੍ਹਾਂ ਤੁਸੀਂ ਕਹਿੰਦੇ
ਉਹ ਜਾਣਦੇ ਜਿਹੜੇ ਪਿੱਛੇ ਲੱਗੇ ਹਨ, ਅੱਗੇ ਆਪੇ ਇਸ ਗੱਲ ਨੂੰ ਉਹ ਦੱਸਣ। ਸਾਡਾ ਤਾਂ ਰੋਸ ਹੈ ਵੀ ਕਿਉਂ ਜਥੇਦਾਰਾਂ ਨੂੰ ਨਾ ਸਤਿਕਾਰ ਕਿਉਂ ਰੱਖਿਆ ਗਿਆ। ਸਿਆਸਤ ਹੈ ਬਸ, ਵਿਖਾਉਣ ਵਾਸਤੇ, ਹੋਰ ਕੋਈ ਗੱਲ ਨਹੀਂ।
ਕਿਹਨੂੰ ਕਹਿੰਦੇ ਹੋ ਤੁਸੀਂ?
ਹਾਂਜੀ।
ਕਹਿੰਦੇ ਕਿਹਨੂੰ ਹੋ ਤੁਸੀਂ? ਸਿਆਸਤ ਵਿੱਚ ਕਿਹਨੂੰ ਕਹਿੰਦੇ ਹੋ? ਕਿਹੜਾ ਕਿਹੜਾ ਹੈਗਾ ਪਿੱਛੇ?
ਕੋਈ ਵੀ ਹੋ ਸਕਦੇ ਹਨ, ਸਿਆਸਤ ਕੋਈ ਵੀ ਹੋ ਸਕਦੇ ਹਨ।
ਜੇ ਤੁਹਾਡਾ ਸੰਘਰਸ਼ ਨਹੀਂ ਹੁੰਦਾ ਤਾਂ ਕੀ ਅਗਲਾ ਫਿਰ?
ਅਸੀਂ ਜੋ ਮਹਾਂਪੁਰਖ ਦੱਸਣਗੇ, ਸੰਤ ਹਰਨਾਮ ਸਿੰਘ ਦੱਸਣਗੇ, ਉਹਦੇ ਅਨੁਸਾਰ ਅੱਗੇ ਫਿਰ ਕਰਾਂਗੇ।
ਤੇ ਜਿਹੜੀ ਹਮੇਸ਼ਾ ਹੁੰਦੀ ਆਈ ਹੈ, ਔਰ ਇਸ ਵਾਰੀ ਜੋ ਸਿਆਸਤ ਹੈ ਕੁਝ ਜ਼ਿਆਦਾ ਹੀ ਗਿਰ ਚੁੱਕੇ ਨੇ, ਕਿਉਂਕਿ ਅਕਾਲ ਤਖਤ ਦੀ ਜੋ ਮਰਿਆਦਾ ਹੈ ਉਹ ਬਹੁਤ ਹੀ ਮਾਇਨੇ ਰੱਖਦੀ ਸਿੱਖ ਪੰਥ ਵਾਸਤੇ। ਔਰ ਜੇਕਰ ਸਿੱਖ ਪੰਥ ਦੀ ਜੇ ਮਰਿਆਦਾ ਹੀ ਨਹੀਂ ਰਹੇਗੀ ਤਾਂ ਉਹ ਸਿਧਾਂਤ ਜਿਹੜਾ ਹੈ ਉਹ ਅਕਾਲ ਤਖਤ ਦਾ ਉਹ ਵੀ ਜਿਹੜਾ ਕੰਡਮ ਹੋ ਜਾਏਗਾ। ਸੋ ਸਾਨੂੰ ਚਾਹੀਦਾ ਹੈ ਕਿ ਅਕਾਲ ਤਖਤ ਦੀ ਮਰਿਆਦਾ ਨੂੰ ਧਿਆਨ ਵਿੱਚ ਰੱਖਦੇ ਹੋਏ ਜੋ ਵੀ ਡਿਸੀਜਨ ਲਏ ਗਏ ਨੇ ਉਹਨਾਂ ਨੂੰ ਬਦਲਿਆ ਜਾਵੇ ਔਰ ਉਹਨਾਂ ਤੇ ਪੁਨਰ ਜਿਹੜੀ ਉਹ ਵਿਚਾਰ ਕੀਤੀ ਜਾਵੇ। ਬਿਲਕੁਲ ਸਿਆਸਤ ਤੋਂ ਪ੍ਰੇਰਿਤ ਹੈ ਸਭ ਕੁਝ, ਕਿਉਂਕਿ ਤੁਸੀਂ ਦੇਖੋ ਕਿ ਇੱਥੇ ਜਿੰਨੇ ਵੀ ਬੰਦੇ ਆਏ ਸੀ ਉਹਨਾਂ ਵਿੱਚ ਅੱਧੇ ਪ੍ਰਚਾਰਕ ਤਾਂ ਮੇਰੇ ਵੈਸੇ ਫਰੈਂਡ ਨੇ। ਤੇ ਇਹ ਸਾਰਾ ਕੁਝ ਇੱਕ ਕੰਟਰਾਡਿਕਟ ਕਰਨ ਵਾਸਤੇ ਕਿ ਹਾਂ ਕਿ ਇੱਥੇ ਸੰਗਤ ਆਈ ਹੈ, ਇਹ ਬਿਲਕੁਲ ਜਿਹੜਾ ਹੈਗਾ ਇਹ ਗਲਤ ਜਿਹੜਾ ਹੈਗੀ ਇਹ।
ਇਹ ਤੁਹਾਨੂੰ ਅੰਦਰ ਮਿਲੇ ਨੇ?
ਜੀ, ਬਿਲਕੁਲ ਮਿਲੇ ਨੇ।
ਕੀ ਕਿਹਾ ਉਹਨਾਂ ਨੇ ਇਸ ਨੂੰ ਕੀਤਾ? ਕੋਈ ਗੱਲਬਾਤ ਹੋਈ ਤੁਹਾਡੀ?
ਹਾਂਜੀ, ਉਹਨਾਂ ਨਾਲ ਗੱਲਬਾਤ ਹੋਈ। ਉਹ ਕਹਿ ਰਹੇ ਕਿ ਜਿਹੜੇ ਜਥੇਦਾਰ ਸੀ ਉਹ ਰਹੇ ਨੇ ਕੁਝ ਸਮਾਂ ਇੱਥੇ, ਪਰ ਉਹ ਤੁਹਾਡਾ ਵੇਟ ਕਰਕੇ ਗਏ ਨੇ, ਜਦਕਿ ਇਹ ਬਿਲਕੁਲ ਝੂਠ ਹੈਗਾ। ਔਰ ਇਹਨਾਂ ਦੇ ਜਿਹੜੇ ਘਰ ਦੇ ਜਿਹੜੇ ਉਹ ਕਹਿ ਰਹੇ ਨੇ ਕਿ ਸਾਨੂੰ ਇਸ ਚੀਜ਼ ਬਾਰੇ ਪਤਾ ਨਹੀਂ ਸੀ, ਹਾਲਾਂਕਿ ਪੂਰੇ ਪੰਥ ਨੂੰ ਪਤਾ ਹੈ, ਪਰ ਇਹਨਾਂ ਨੂੰ ਅਜੇ ਕਿਉਂ ਨਹੀਂ ਪਤਾ, ਇਹ ਇੱਕ ਸਵਾਲ ਹੈ ਵੈਸੇ।
ਉਹ ਕੱਲ ਦੀ ਮੀਟਿੰਗ ਦੇ ਵਿੱਚ ਤੁਸੀਂ ਕੀ ਆਸ ਰੱਖਦੇ ਹੋ?
ਕੱਲ ਦੀ ਮੀਟਿੰਗ ਵਿੱਚ ਅਸੀਂ ਇਹੀ ਆਸ ਰੱਖਦੇ ਹਾਂ ਕਿ ਨਿਮਰਤਾ ਸਹਿਤ ਇਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਜੋ ਵੀ ਤੁਸੀਂ ਫੈਸਲੇ ਲਏ ਨੇ ਪੰਥ ਦੀ ਭਾਵਨਾਵਾਂ ਨੂੰ, ਸੰਗਤ ਦੀ ਭਾਵਨਾ ਨੂੰ ਮੁੱਖ ਰੱਖ ਕੇ ਇਸ ਨੂੰ ਜ਼ਰੂਰ ਇੱਥੇ ਪੁਨਰ ਵਿਚਾਰ ਕੀਤੀ ਜਾਵੇ ਤੇ ਉਹਨਾਂ ਨੂੰ ਬਦਲਿਆ ਜਾਏ।
ਮੇਰਾ ਨਾਂ ਹਰਭਜਨ ਕੌਰ। ਗੱਲਬਾਤ ਕੁਛ ਨਹੀਂ ਹੋਈ, ਉਹਨਾਂ ਨੇ ਤੇ ਇਹੋ ਸੁਨਾਹ ਪੱਤਰ ਹੀ ਦਿੱਤੇ ਜੀ ਵੀ ਸਾਡਾ ਸੁਨਾਹ ਦੇ ਦਿਓ ਉਹਨਾਂ ਨੂੰ।
ਹੋਰ ਭਾਜੀ ਨੂੰ ਪਤਾ ਸੀ ਇਹ ਸੁਰਜੀਤ ਸਿੰਘ ਜੀ ਆਉਣੇ ਸੀ?
ਇਹ ਆਉਣਾ ਸੀ, ਉਹਨਾਂ ਨੂੰ ਪਤਾ ਸੀ, ਪਰ ਉਹ 11 ਵਜੇ ਤੱਕ ਉਡੀਕ ਗਏ। ਇਹਨਾਂ ਦਾ ਟਾਈਮ 11 ਵਜੇ ਦਾ ਸੀ ਤੇ ਉਹ ਉਡੀਕ ਕੇ ਗਏ ਇਹਨਾਂ ਨੂੰ।
ਹੋਰ ਕੀ ਮੰਗ ਕਰਕੇ ਗਏ ਤੁਹਾਡੇ, ਕੀ ਕਹਿੰਦੇ ਕਿਹਾ ਕਿ?
ਸਾਡੇ ਕੋਲ ਤੇ ਇਹੋ ਮੰਗ ਕਰਕੇ ਗਏ ਆ ਵੀ ਇਹਨੂੰ ਜਥੇਦਾਰ ਹੁਣ ਉਹਨਾਂ ਨੂੰ ਬਹਾਲ ਕਰਨ, ਤੇ ਉਹ ਹੁਣ ਉਹਨਾਂ ਦਾ ਕੰਮ ਹੈ, ਉਹ ਤਾਂ ਉਹਨਾਂ ਨੂੰ ਪਤਾ, ਸਾਨੂੰ ਤੇ ਹੁਣ ਇਸ ਗੱਲ ਦਾ ਨਹੀਂ ਪਤਾ।
ਹੋਰ ਸਰ, ਜਥੇਦਾਰ ਜੀ ਆਉਣਗੇ, ਉਹਨਾਂ ਨੂੰ ਕਿਹਾ ਜਾਏਗਾ, ਦੱਸਿਆ ਜਾਏਗਾ?
ਹਾਂਜੀ। ਹਾਂ, ਜ਼ਰੂਰ ਦੱਸਿਆ ਜਾਊਗਾ ਉਹਨਾਂ ਦਾ ਸੁਨਾਹ।
ਦੇਖੋ ਜੀ, ਜਿਹੜਾ ਹੁਣ ਇਹ ਤੇ ਅੰਤਰਿਮ ਕਮੇਟੀ ਦਾ ਨਾ ਫੈਸਲਾ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੱਖਾਂ ਲੋਕ ਚੁਣ ਕੇ ਭੇਜਦੇ, ਲੱਖਾਂ ਲੋਕ ਚੁਣ ਕੇ ਭੇਜਦੇ ਨੇ ਤੇ ਉਹਨਾਂ ਦਾ ਹਾਊਸ ਬਣਦਾ। ਹਾਊਸ ਫਿਰ ਅੱਗੇ ਆਪਣੇ ਐਗਜ਼ੈਕਟਿਵ ਦੇ, ਅੰਤਰਿਮ ਕਮੇਟੀ ਦੇ ਮੈਂਬਰ ਚੁਣਦੀ ਹੈ। ਇਸ ਕਰਕੇ ਸਿੱਧੀ ਇਲੈਕਟਿਡ ਬਾਡੀ ਹੈ, ਚੁਣੀ ਹੋਈ ਜਮਾਤ, ਤੇ ਉਹਨਾਂ ਨੇ ਅੱਗੇ ਸਾਰਾ ਸਿਸਟਮ ਹੈ ਜਿਹੜਾ ਅੱਗੇ ਵੇਖਣਾ ਵੀ ਗੁਰਦੁਆਰਾ ਪ੍ਰਬੰਧ ਦੇ ਵਿੱਚ ਕਿਸ ਤਰ੍ਹਾਂ ਦੀਆਂ ਨਿਯੁਕਤੀਆਂ ਨੇ, ਕਿਸ ਤਰ੍ਹਾਂ ਦੀਆਂ ਜਿਹੜਾ ਮਤਲਬ ਹਟਾਉਣੀਆਂ ਨੇ ਜਾਂ ਕਰਨੀਆਂ ਨੇ। ਇਹ ਸਾਰਾ ਐਗਜ਼ੈਕਟਿਵ ਦਾ ਕਾਰਜ ਹੈ। ਬਾਕੀ ਜਥੇਦਾਰ ਸਾਹਿਬ ਬਹੁਤ ਪੜ੍ਹੇ ਲਿਖੇ, ਦੂਰ ਅੰਦੇਸ਼ਤਾ ਦੇ ਮਾਲਕ, ਨਿਮਰਤਾ ਭਾਵ ਦੇ ਵਿੱਚ ਰਹਿਣ ਵਾਲੇ, ਸਿੱਖੀ ਸਰੜ ਉਹਨਾਂ ਦੇ ਵਿੱਚ ਬਹੁਤ ਆ, ਘਰ ਘਰ ਤੱਕ ਉਹ ਜਾ ਰਹੇ ਆ ਔਰ ਸਾਰੇ ਹੀ ਪਰਿਵਾਰ ਸ਼ਹੀਦਾਂ ਦੇ, ਨਿਹੰਗ ਸਿੰਘ ਜਥੇਬੰਦੀਆਂ ਔਰ ਗੁਰਮਤਿ ਦੇ ਜਾਣਕਾਰ ਜਿੰਨੇ ਵੀ ਅਸੀਂ ਨਗਰਾਂ ਜਾਈਦਾ, ਪ੍ਰਬੰਧਕ ਕਮੇਟੀਆਂ ਜਿਹੜੀਆਂ ਗੁਰਮਤਿ ਦੀਆਂ ਧਾਰਨੀ ਨੇ, ਉਹਨਾਂ ਨੇ ਇਸ ਫੈਸਲੇ ਦੀ ਸ਼ਲਾਘਾ ਕੀਤੀ ਹੈ। ਚਲੋ ਉਹਨਾਂ ਨੂੰ ਹੱਥ ਆਇਆ ਜੀ ਆਇਆਂ ਨੂੰ, ਕੋਈ ਗੱਲ ਨਹੀਂ, ਵਧੀਆ ਗੱਲ ਆਇਆ, ਕੋਈ ਗੱਲ ਨਹੀਂ। ਚਲੋ ਉਹਨਾਂ ਤੱਕ ਉਹਨਾਂ ਆਪਣੀ ਗੱਲ ਰੱਖੀ ਹੈ, ਉਹਨਾਂ ਦਾ ਅਧਿਕਾਰ ਆ, ਕੋਈ ਵੀ ਰੱਖ ਸਕਦਾ, ਸਿੱਖ ਜਿਹੜਾ ਵੀ ਕੋਈ ਵੀ ਆ। ਵੇਖੋ, ਸਾਰੇ ਅਸੀਂ ਗੁਰੂ ਦੇ ਸਿੱਖ ਆ।
ਇਹ ਕੋਈ ਸਿਆਸਤ ਨਹੀਂ, ਉਹ ਕਹਿੰਦੇ ਸਿਆਸਤ ਦੇ ਨਾਲ ਚੱਲ ਰਿਹਾ ਕੰਮ, ਇਹ ਕੋਈ ਚੀਜ਼ ਤੇ ਚੀਜ਼।
ਉਹ ਤੇ ਉਹਨਾਂ ਦਾ ਕਹਿਣਾ ਜੀ, ਉਹ ਤੇ ਉਹਨਾਂ ਦਾ ਕਹਿਣਾ। ਬਾਕੀ ਅਸੀਂ ਤੇ ਸਮਝਦੇ ਕਿ ਸਾਰੇ ਹੀ ਇੱਕ ਸਫਾ ਤੇ ਬੈਠ ਕੇ ਗੁਰਮਤਿ ਦੇ ਧਾਰਨੀ ਬਣ ਕੇ ਘਰ ਘਰ ਤੱਕ ਵਹੀਰਾਂ ਘੱਤੀਏ। ਬਾਬੇ ਨਾਨਕ ਦਾ, ਗੁਰੂ ਨਾਨਕ ਸਾਹਿਬ ਦਾ ਜਿਹੜਾ ਪ੍ਰਚਾਰ ਪ੍ਰਸਾਰ ਆ, ਉਹ ਇੱਕ ਘੇਰੇ ਤੱਕ ਸੀਮਿਤ ਨਹੀਂ ਹੈ। ਉਹ ਸਾਰੇ ਨੂੰ ਮਿਲ ਬੈਠ ਕੇ ਜਿਹੜੀ ਵਿਚਾਰ ਕਰਨ ਦੀ ਲੋੜ ਆ। ਤੇ ਬਾਕੀ ਜਿਹੜਾ ਵਧੀਆ ਕਾਰਜ ਜਿਹੜੇ ਹੋ ਰਹੇ ਨੇ ਤੇ ਜਥੇਦਾਰ ਸਾਹਿਬ ਅੱਗੇ ਹੋਰ ਵੀ ਅਸੀਂ ਅਰਦਾਸ ਕਰਦੇ ਹਾਂ ਗੁਰੂ ਸਾਹਿਬ ਦੇ ਚਰਨਾਂ 'ਚ, ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ 'ਚ ਕਿ ਜਥੇਦਾਰ ਸਾਹਿਬ ਨੂੰ ਹੋਰ ਬਲ ਬਖਸ਼ਣ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿਸ ਕੇਸਗੜ੍ਹ ਸਾਹਿਬ ਦੇ ਜਥੇਦਾਰ ਨਿਯੁਕਤ ਹੋਏ ਨੇ, ਉੱਥੋਂ ਦੇ ਵੀ, ਉਹ ਵੀ ਬਲ ਬਖਸ਼ਣ, ਕੌਮ ਨੂੰ ਇੱਕ ਝੰਡੇ ਹੇਠਾਂ ਇਕੱਠੇ ਕਰਨ, ਮੀਰੀ ਪੀਰੀ ਦੇ ਸਿਧਾਂਤ ਦੀ ਜਿਹੜੀ ਆ ਘਰ ਘਰ ਤੱਕ ਗੱਲ ਹੋਵੇ। ਜਿਹੜਾ ਪੰਜਾਬ ਜਿਹਨੂੰ ਨਸ਼ਿਆਂ ਦਾ ਕਹੀ ਜਾਂਦੇ ਆ, ਉਹ ਸਤਿਗੁਰੂ ਜੀ ਉਹਨਾਂ ਕੋਲ ਲੈ ਕੇ ਬਲ ਉਹਨਾਂ ਨੂੰ ਬਖਸ਼ ਕੇ ਉਹਨਾਂ ਕੋਲੋਂ ਇਹ ਪੰਜਾਬ ਨੂੰ ਜਿਹੜਾ ਗੁਰਮਤਿ ਦੇ ਨਾਲ ਜੋੜਨ, ਘਰ ਘਰ ਅੰਮ੍ਰਿਤ ਪ੍ਰਚਾਰ ਜਿਹੜਾ ਹੋਵੇ।
ਇਹ ਫੈਸਲਾ ਸਹੀ ਹੋਇਆ ਤੁਸੀਂ?
ਸਹੀ ਹੋਇਆ ਜੀ, ਬਿਲਕੁਲ ਸਹੀ।